ਕੀ ਖਾ ਗਿਆ ਹੋਇਆ ਮੇਰੇ? ਤੂੰ ਹੀ ਸੀ ਇਕੱਲਾ, ਹੋਰ ਕੌਣ ਕੌਣ ਆ ਮੇਰਾ ਇੱਥੇ? ਕੀ ਹੋ ਗਿਆ ਤੈਨੂੰ? ਕੀ ਖਾ ਗਿਆ ਹੋ ਜਾ ਤੂੰ? ਹਾਏ ਵੇ, ਹਾਏ ਵੇ, ਕੀ ਹੋ ਗਿਆ ਤੈਨੂੰ? ਕੀ ਕਿਹਨੂੰ?
ਦੋ ਢਾਈ ਸੌ ਰੁਪਏ ਨਾਲ ਚਿੱਟਾ ਲੱਗਦਾ, ਪੈਸੇ ਲੈ ਕੇ ਆ ਹੋਰ।
ਮੈਂ ਕਿਹਾ ਨਹੀਂ ਖਾਣੀ ਬਸ, ਐਵੇਂ ਕਾਹਤੋਂ ਤੰਗ ਕਰਦੇ ਹੋ ਮੈਨੂੰ?
ਮਹੀਨਾ ਹੋਣ ਨਹੀਂ ਦੇ, ਪੈਸੇ ਤੇ ਹੀ ਪਹਿਲਾਂ ਮੰਗ ਲੈਨੇ ਆ।
ਕੋਈ ਨਹੀਂ ਬਾਈ, ਹੁਣ ਅੱਗੇ ਤੋਂ ਧਿਆਨ ਰੱਖਿਆ ਕਰਾਂਗੇ।
ਸੌ ਰੁਪਈਆ?
ਹਾਂ ਬਈ।
ਉਹ ਭਰਾਵਾ, ਪੰਜ ਸੌ ਦਾ ਇਹ ਆ, ਫੜ ਤੇ ਖੇਡੋ।
ਉਹ ਸਾਡੇ ਵਾਲਿਆ, ਉਹ ਭਾਰ ਲਾਣਾ ਇਹਨੂੰ, ਉਹ ਤਰਸਾਈ ਜੇ ਕਾਹਤੋਂ ਜਾਨਾ?
ਹਾਂ,
ਇੱਕ ਤਾਂ ਸਾਡੇ ਵਾਲਿਆ,
ਭਰੀ ਦਾ ਜਾਨਾ, ਸਬਰ ਵੀ ਕਰ।
ਸਾਡੇ ਵਾਲਿਆ, ਇੱਕ ਤਾਂ ਤੂੰ ਆਇਆ ਲੇਟ ਆ, ਤਾਂ ਬੋਕਰ ਮਾਰ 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 ਇੱਥੇ ਬੈਠਣ ਨੂੰ ਥਾਂ ਬਣਾਇਆ ਚਾਹੀਦਾ। ਆ ਜਿਹੜਾ ਘਾਹ ਉੱਗਰਿਆ ਖੜਾ ਇੱਥੇ,
ਆ ਦੇ ਸਿਰ।
ਔਰ
ਅਸੀਂ ਤਾਂ ਅੱਜ ਕਿੱਧਰ ਨੂੰ ਜਾਈਏ?
ਔਰ ਯਾਰ ਇਹ ਤਰਸਾਈ ਜੇ ਜਾਂਦਾ ਪਤੰਦਰ।
ਅਸੀਂ ਤਾਂ ਮਰੇ ਪਏ ਆ
ਆ ਲੈ, ਆ ਲੈ,
ਬਾਬਾ ਦੀ ਭਰ ਗਈ।
ਜਮਾਂ।
ਭਰ ਗਿਆ, ਭਰ ਗਿਆ, ਭਰ ਗਿਆ।
ਲਵਾ ਮੀਤੇ
ਇੱਕ ਤਾਂ
ਆ ਲੈ,
ਨੂੰ,
ਬਹਿਨੇ ਸੜੀਆਂ ਰੂੜੀਆਂ ਵਾਲੇ ਥਾਂ ਤੇ ਆ ਕੇ ਲੁੱਕ ਲੁੱਕ ਕੇ ਲਾਉਣੇ ਆ। ਭੈਣ ਮੈਂ ਤੂੰ ਪਹੁੰਚਦਾ ਇੱਕ ਆਉਣਾ ਲੇਟ ਆ।
ਲਾ ਲਾ ਹੁਣ, ਵੱਡਾ ਤੂੰ ਬਾਹਮਣ ਸਾਲਾ।
ਉਹ ਬਾਮਣ ਨੇ ਘਰ ਦੇ ਵੇਖ
ਲਾ
ਮੀਤੇ ਲਾਣਾ।
ਲੈਣਗੇ ਸਾਡੇ ਵਾਲਿਆ। ਉਹ ਸਾਡੇ ਵਾਲਿਆ,
ਬਸ ਭਰਤਾ ਗਈ
ਲਾ
ਉਹ ਸਾਡੇ ਵਾਲਾ ਲਾਉਣਾ।
ਯਾਰ।
ਲਾ ਲਾ,
ਔਰ
ਹੂੰ, ਇੱਕ ਕੜਾ ਭੈਣ ਚ ਨਸ਼ਾ ਇੱਕ ਕਰਦੀ ਆ ਭੈਣ।
ਇੱਕ ਤਾਂ ਅੱਜ ਰੱਬ ਵੈਰੀ ਬਣਿਆ ਬੈਠਾ, ਹਵਾ ਹੀ ਬਾਹਲੀ ਚਲਾਈ ਬੈਠਾ।
ਹੂੰ ਹੂੰ ਆਓ ਯਾਰ, ਨੇੜੇ ਆ ਥੋੜਾ ਯਾਰ।
ਕਰ ਲਾ ਹੁਣ, ਲਾ ਦੇ।
ਕਰ ਜਾ, ਕਰ ਲਾ ਨੇ ਚਲਾ ਲਾ। ਆ ਚੁਗਰਾ ਚਲਾ ਲਈ।
ਹਾਂ, ਲਾ ਦੇ।
ਆਏ ਹਾਏ, ਇਹ ਸਾਡੇ ਵਾਲਿਆ, ਉਹ ਇਹਦੀ ਤਾਂ ਸਮੈਲ ਹੀ ਜਦੋਂ ਆ ਜਾਂਦੀ ਹੈ ਨਾ, ਉਦੋਂ ਐ ਹੋ ਜਾਂਦਾ ਵੀ ਠੀਕ ਆ, ਸਾਹ ਪੈ ਜਾਂਦੇ ਆ।
ਓਏ ਲਵਾ ਦੇ ਇੱਕ ਦੇ ਦੇ, ਓਏ ਲਵਾ ਦੇ।
ਉਹ ਖੜ ਜਾ, ਉਹਨੂੰ ਲਾ ਤਾਂ ਲੈਣ ਦੇ।
ਮੇਰੇ ਆ ਸਾਲਿਆ ਸਾਰਾ ਹੀ ਲਾਈ ਜਾਂਦਾ।
ਸਾਡੇ ਵਾਲਾ ਖਾਣੇ ਸਵਰਗਾਂ ਝੂਟਾ ਮੈਨੂੰ ਇੱਕ ਵਾਰੀ ਲੈ ਲੈਣ ਦੇ। ਹੁਣ ਤਾਂ ਜਹਾਜ਼ ਹੀ ਉੱਡਣਗੇ ਜਹਾਜ਼, ਹੁਣ ਤਾਂ ਅਮਰੀਕਾ ਆਸਟ੍ਰੇਲੀਆ ਕੰਨੀ ਜਾਣਗੇ। ਤੂੰ ਕਿਹੜੇ ਪਾਸੇ ਜਾਣਾ ਦੱਸ ਮੈਨੂੰ, ਉਧਰ ਹੀ ਝੂਟਾ ਜਾਊਗਾ ਤੇਰਾ ਵੀਜ਼ਾ।
ਹਾਂ ਹਾਂ, ਜਾਊਗਾ ਵੀ, ਜਾਊਗਾ, ਜਾਊਗਾ।
ਉਹ ਤੂੰ ਆ ਲਵਾ ਦੇ ਇੱਕ।
ਸਾਡੇ ਵਾਲਿਆ, ਲਾ ਲੈਣਾ ਜਿਹਦੀ ਯਾਰ, ਆ ਕੰਜਰ ਦੇ ਨਾ ਉਹ ਕਰੀ ਜਾਂਦੇ ਆ।
ਹਾਂ, ਤੂੰ ਲਾਉਣਾ।
ਕੋਈ ਨੀ, ਲਾ ਲਾ।
ਅਮਰੀਕਾ ਕੈਨੇਡਾ ਆਸਟ੍ਰੇਲੀਆ ਜਾਂਦੇ ਆ, ਜਾਓ ਬਈ ਜਿਹਨੇ ਜਾਣਾ ਅਮਰੀਕਾ ਆਸਟ੍ਰੇਲੀਆ ਕੈਨੇਡਾ।
ਆਹੋ,
ਲਾ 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 ਸਾਡੇ ਵਾਲਾ ਲੈ ਝੂਟੇ ਤੂੰ ਵੀ ਅੱਜ
ਲਾ ਲਾ। ਆ ਨਹੀਂ ਯਾਰ,
ਆ ਗਿਆ ਸਬਰ।
ਆਦਾ ਜਦੋਂ ਅੰਦਰ ਵੱਜਦੀ ਆ ਨਾ, ਇਹਦਾ ਜਾ ਕੇ ਅੰਦਰ ਦੱਸਦੀ ਆ ਪਹੁੰਚ ਕੇ ਵੀ ਮੈਂ ਪਹੁੰਚ ਗਈ।
ਹਾਂ ਸਾਡੇ ਵਾਲਿਆ ਪਹੁੰਚ ਗਈ ਦੱਸਦੀ ਨਾ।
ਤੇਰਾ ਤੇਰਾ
ਹਾਂ, ਆ ਲੈ,
ਲੈ ਸਾਡੇ ਵਾਲਾ ਫੜਾ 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 ਫੜਾ।
ਮੇਰੀ ਵਾਰੀ ਨਹੀਂ ਸੀ ਓਏ ਹੈ।
ਉਹ ਬਾਰੀ ਤੇਰੀ ਵੀ ਆਈ। ਲੈ ਲਾ, ਇਹ ਕੰਮ ਨੀ ਬਾਰੀ ਸਰ।
ਆਏ ਆਏ ਚੱਲੂ ਮਿੱਤੇ। ਹਾਂ,
ਲਿਆ ਦੇ ਦੇ।
ਲੈ ਸਾਡੇ ਵਾਲਿਆ ਲੈ ਝੂਟਾ ਤੂੰ ਵੀ ਲੜਾ ਹੋਰ ਦੂਜੀ ਵਾਰੀ।
ਵਾਰੀ ਨਾਲ ਚਲਾਇਆ ਕਰੋ। ਓਏ ਮੇਰੀ ਗੱਲ ਸੁਣੋ,
ਹਾਂ,
ਹਾਂ
ਤੁਸੀਂ ਬੈਠ ਕੇ ਲਾਓ, ਮੈਂ ਚੱਲਦਾ
ਜਾ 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 ਕਰੇ ਜਾ, ਡਿੱਗਦਾ ਹੈਗਾ ਤੂੰ।
ਚੰਗਾ,
ਜਾ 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 ਜਾ
ਚੱਲ
ਜਾਨਾ।
ਉੱਪਰ ਹੌਲੀ ਜਾਈ, ਹੌਲੀ ਹੌਲੀ ਹੌਲੀ
ਚੱਲ। ਲਿਆ।
ਓਏ ਹੌਲੀ ਹੋਈ ਜਾਨਾ।
ਹੌਲੀ ਹੌਲੀ। ਕੱਲ ਨੂੰ ਆ ਜੀ ਐਸੇ ਟਾਈਮ ਤੇ ਹੀ।
ਉਹ ਚੰਗਾ ਚੰਗਾ, ਮੇਰੇ ਸਾਲੇ ਅਮਲੀ ਨਾ ਹੋਣ ਤਾਂ। ਹੈਂ? ਹਾਂ।
ਅਰੇ ਪੁੱਤ, ਰੋਟੀ ਖਾ ਲਾ।
ਮੈਂ ਨਹੀਂ ਖਾਣੀ।
ਖਾ ਲਾ ਪੁੱਤ ਥੋੜੀ।
ਲੈ ਜਾ, ਮੈਂ ਨਹੀਂ ਖਾਣੀ।
ਲੈ ਪੁੱਤ, ਖਾ ਥੋੜੀ, ਤੜਕੇ ਦਾ ਕੁਛ ਕਰਦਾ ਨਹੀਂ।
ਮੈਂ ਕਿਹਾ ਨਹੀਂ ਖਾਣੀ ਬਸ, ਐਵੇਂ ਕਾਹਤੋਂ ਤੰਗ ਕਰਦੇ ਹੋ ਮੈਨੂੰ?
ਕਿਆ ਤੂੰ ਲਹੂ ਪੀਤਾ ਸਾਰੇ, ਉਹ ਤੰਗ ਕਰ ਮਾਰਿਆ। ਪਰ ਤੇਰੇ ਪਿਓ ਨੇ ਤੰਗ ਕੀਤਾ, ਹੁਣ ਤੂੰ ਲੱਗ ਗਿਆ।
ਹੁਣ ਕਾਹਤੋਂ ਮੈਨੂੰ ਕਾਹਤੋਂ ਤੰਗ ਕਰਦੇ ਹੋ? ਜਾ ਵੜਾਣਾ।
ਹੋ ਕਿੱਥੇ ਜਾ ਵੜਾਂ? ਕਿਹੜੇ ਖੂਹ ਚ ਡਿੱਗਾਂ ਜਾ ਕੇ, ਦੱਸ ਮੈਨੂੰ।
ਹੂੰ ਮੈਨੂੰ ਨਹੀਂ ਪਤਾ, ਸੌਂ ਲੈਣ ਦੇ ਮੈਨੂੰ, ਪੈ ਜਾਂਦੇ। ਜਾ ਵੜ, ਹੂੰ, ਪਿਆ ਹੀ ਰਹਿਣਾ ਮੈਂ।
ਆ ਪਿਆ ਹੀ ਰਹਿਣਾ ਹੁੰਦਾ ਸਾਰਾ ਦਿਨ। ਤੂੰ ਨੀ ਮੈਨੂੰ ਜਾਣ ਦੇਣਾ।
ਜਾ ਜਾ ਵੜਾ। ਹਾਂ,
ਰਾਣੇ, ਰਾਣੇ,
ਉਹ ਆ ਗਿਆ ਜੀਤਿਆ, ਆ ਗਿਆ ਮੇਰਾ ਯਾਰ ਤੜਕੇ ਤੜਕੇ।
ਉਹ ਨਿਕਲਿਆ ਬਾਹਰ ਆ ਜਾ।
ਉਹ ਆ ਗਿਆ ਜੀਤਿਆ।
ਬਲਾ ਲੇਟ ਹੋ ਗਿਆ ਉੱਠਣ ਚ।
ਉਹ ਹਾਂ,
ਆ ਕੈਪਸੂਲ ਲੈਣ ਚੱਲ ਗਿਆ, ਜਾ ਬੈਠ।
ਕੈਪਸੂਲ
ਹਾਂ ਲੈ, ਪ- ਪੈਸੇ ਲੈ ਕੇ ਆਇਆ ਅੱਜ, ਹੈਗੇ ਆ।
ਪੈਸੇ ਹੈਗੇ ਆ, ਥੋੜੇ ਘਣੇ ਹੈਗੇ ਆ, ਕੋਈ ਨਹੀਂ।
ਆ ਜਾ, ਆ ਜਾ ਫਿਰ, ਬੈਠ ਜਾ ਫਿਰ।
ਚੱਲ ਇਹਨੂੰ ਮੋੜਦਾ ਨਾ।
ਹਾਂ, ਅੜ ਗਿਆ, ਅੜ ਗਿਆ, ਆਇਆ ਆਇਆ।
ਹਾਂ ਚੱਲ।
ਬਹਿ ਜਾ ਕਰਾਂ ਤਾਂ ਗਿਆ ਜਾਂਦਾ ਵੇਖੀ ਹੈ।
ਚੱਲ ਚੱਲ, ਹਾਂ ਚੱਲ।
ਜਾਂਦਾ ਜਾਏਗਾ ਨਾ ਇਹਨੇ ਤੇ ਜਾਂਦਾ ਹੀ ਇਹ ਜਾਂਦਾ।
ਹਾਂ
ਆਓ ਭਾਈ, ਕੰਮ ਸਹੀ ਤਰੀਕੇ ਨਾਲ ਕਰਿਆ ਕਰੋ। ਚੁੰਡ 'ਚ ਕੱਲ ਰੇਤਾ ਛੱਡ ਕੇ ਤੁਸੀਂ ਝਾੜੂ ਨਹੀਂ ਮਾਰਦੇ। ਮਹੀਨਾ ਹੋਣ ਨਹੀਂ ਦਿੰਦੇ, ਪੈਸੇ ਤੁਸੀਂ ਪਹਿਲਾਂ ਮੰਗ ਲੈਨੇ ਆ।
ਕੋਈ ਨਹੀਂ ਬਾਈ, ਹੁਣ ਅੱਗੇ ਤੋਂ ਧਿਆਨ ਰੱਖਿਆ ਕਰਾਂਗੇ।
ਉਹ ਖੜਾ ਯਾਰ ਆਪਣਾ ਲੈ ਗਿਆ।
ਹਾਂ, ਚੱਲ ਚੱਲ, ਠੱਲ ਲਾ ਨਾ ਬਸ। ਹਾਂ, ਉਹ ਵੇਖੀ ਢੇਂਗ ਨਾ ਨਹੀਂ।
ਫੜ ਲਿਆ, ਫੜ ਲਿਆ।
ਆ ਗਿਆ, ਇੱਕ ਮਿੰਟ। ਬਈ ਕੀ ਹਾਲ ਆ?
ਹਾਂ ਬਈ ਮੁੰਡਿਆ, ਕਿਵੇਂ ਆਉਣੇ ਹੋਏ?
ਉਹ ਬਈ ਉਹ ਪੱਤਾ ਲੈਣਾ ਸੀ ਕੈਪਸੂਲਾਂ ਦਾ।
ਪਤਾ?
ਹਾਂ ਹਾਂ ਬਾਈ, ਲਿਆ ਲਿਆ ਲਿਆ।
ਹਾਂ,
ਠੀਕ, ਇਹ ਆ ਲਓ ਬਾਈ।
ਸੌ ਰੁਪਈਆ?
ਹਾਂ ਬਾਈ।
ਉਹ ਭਰਾਵਾ, ਪੰਜ ਸੌ ਦਾ ਇਹ।
ਅ,
ਆ ਫੜ ਤੇ ਖੇਡੋ।
ਉਹ ਬਾਈ ਸਰੀਰ ਬਾਹਲਾ ਟੁੱਟੀ ਜਾਂਦਾ।
ਉਹ ਵੀਰੇ, ਬਹੁਤ ਪੁੱਠੇ ਸਿੱਧੇ ਕੰਮ ਹੈ, ਬੰਬ ਹੁੰਦਾ ਜੇਬਾਂ 'ਚ ਢੂਈਆਂ ਤੇ ਬੰਨੇ ਹੋਏ।
ਬਾਈ ਬਣ ਕੇ ਯਾਰ ਸਰੀਰ ਬਾਹਲਾ ਟੁੱਟੀ ਜਾਂਦਾ।
ਇੱਥੋਂ ਜੇ ਮੇਰੇ ਕੋਲੇ ਕੋਈ ਉਹ ਜਿਹਾ ਪੁੱਛ ਲਿਆ ਕਿਸੇ ਨੇ ਆ ਕੇ, ਮੈਂ ਫਸ ਗਿਆ, ਦੱਸ ਦਿਆਂ ਕਿਸੇ ਨੇ ਪਿੱਛੇ ਜਾਣਾ ਮੇਰੇ।
ਬਾਈ ਬਣ ਕੇ ਦੇ ਦੇ, ਥੋੜੇ ਦੇ ਦੇ,
ਨਹੀਂ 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 ਨਹੀਂ, ਛੱਤੀ ਆਉਂਦੇ ਤੇਰੇ ਲੱਗੇ, ਜਾਓ ਖੇਡੋ।
ਸੌ ਰੁਪਏ ਦੇ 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 ਬਾਈ ਬਣ ਕੇ।
ਨਾ ਸੌ ਸੂ ਦਾ ਕੁਝ ਨਹੀਂ ਹੁੰਦਾ ਅੱਜ ਕੱਲ।
ਸੱਚੀ ਸਰੀਰ ਬਾਹਲਾ ਟੁੱਟੀ ਜਾਂਦਾ ਬਾਈ।
ਨਹੀਂ ਨਹੀਂ ਨਹੀਂ, ਆਪਾਂ ਤੇਰੀ ਗੱਲ ਨਾਲ ਸਹਿਮਤ ਨਹੀਂ।
ਆਏ ਬਾਈ ਯਾਰ ਕੀ ਕਰੀਏ,
ਜਾਓ। ਪਤਾ ਨਹੀਂ ਕਿੱਧਰੋਂ ਕਿੱਧਰੋਂ ਮੂੰਹ ਚੱਕ ਕੇ ਆ ਜਾਂਦੀ ਹੈ ਮੰਡੀਰ। ਇਹਨੂੰ ਕੋਈ ਪਤਾ ਨਹੀਂ ਛਤਾ ਨਹੀਂ।
ਦਿੱਤਾ ਨੀ ਪੈਸੇ ਥੋੜੇ ਆ, ਪੰਜ ਸੌ ਦਾ ਆਂਦਾ ਉਹ।
ਤੂੰ ਪੈਸੇ ਲੈ ਕੇ ਨਹੀਂ ਆਇਆ ਸੀ ਤੂੰ? ਹੈਂ,
ਉਹ ਤੋੜ ਗਏ ਉਹ, ਸੌ ਰੁਪਈਆ ਸੀ ਮੇਰੇ ਕੋਲੇ।
ਲੈ ਫੇਰ ਐਂ ਗੱਡੀ ਨਹੀਂ ਚੱਲਣੀ, ਪੈਸਿਆਂ ਦਾ ਹੱਲ ਕਰ ਤੂੰ। ਬੁ- ਬੁੜੀ ਤੋਂ ਮੰਗ, ਜਿਵੇਂ ਮਰਜ਼ੀ ਕਰ, ਆਪਣਾ ਕਿਵੇਂ ਦਿਨ ਕਿਵੇਂ ਟੱਪੂ ਆਪਣਾ।
ਬੁੜੀ ਦਾ ਦੇਣੇ ਨੀ ਬੁੜੀ ਨੇ,
ਤੂੰ ਕਰ ਹੱਲ, ਆ ਜਾ ਮੈਂ ਬੈਂਡ ਮਗਰ ਤੂੰ ਲਿਆ ਕਿਵੇਂ ਕਰਕੇ, ਤੂੰ ਕਿਵੇਂ ਮਰਜ਼ੀ ਕਰ ਯਾਰ।
ਬੁੜੀ ਬੁੜੀ ਨਾਲ ਕਲੇਸ਼ ਪਾਉਣਾ ਪਊਗਾ। ਚੱਲ ਫਿਰ
ਐ ਸਾਰਾ ਦਿਨ ਨੰਗਾ ਕਿਵੇਂ ਕੱਢਾਂਗੇ ਆਪਾਂ?
ਆ ਨਿਕਲਣਾ ਤਾਂ ਮੈਨੂੰ ਵੀ ਪਤਾ ਹੈ ਨਹੀਂ ਦਿਨ। ਚੱਲ ਫਿਰ। ਕੈਪਸੂਲ ਤਾਂ ਮਿਲੇ ਨਹੀਂ ਹੈਗੇ ਆ, ਕੱਲੀ ਫੋਕੀ ਸਟਿੰਗ ਨੇ ਕੀ ਕਰਨਾ। ਆਏ ਸਰੀਰ ਟੁੱਟੀ ਜਾਂਦਾ। ਮਾਤਾ ਮਾਤਾ ਮੈਨੂੰ ਪੈਸੇ ਦੇ ਦੇ, ਮੈਂ ਮੇਰਾ ਸਰੀਰ ਬਾਹਲਾ ਟੁੱਟੀ ਜਾਂਦਾ,
ਮੈਂ ਤੈਨੂੰ ਪੈਸੇ ਕਿੱਥੋਂ ਦੇ ਦਿਆਂ? ਪੰਦਰਾਂ ਸੌ ਦੋ ਹਜ਼ਾਰ ਤਾਂ ਮੈਂ ਮਸਾਂ ਬਣਾਉਣੀ ਆ, ਉਹ ਚੁੱਲ੍ਹੇ ਦਾ ਮਸਾਂ ਤੁਰਦਾ, ਕਿਤੇ ਮੈਂ ਲੋਕਾਂ ਦੀਆਂ ਤਰਪਾਈਆਂ ਨਾਲ ਕਰਦੀ ਆ।
ਦੇ ਦੇ ਨਾ, ਮੇਰਾ ਸਰੀਰ ਬਾਹਲਾ ਟੁੱਟੀ ਜਾਂਦਾ।
ਕਿੱਥੋਂ ਦੇਵਾਂ? ਪਹਿਲਾਂ ਤਾਂ ਪਿਓ ਨਸ਼ੇ ਖਾ ਖਾ ਮਰ ਗਿਆ, ਹੁਣ ਤੂੰ ਉਹਨਾਂ ਲੱਛਣਾਂ ਤੇ ਹੋਇਆ ਪਿਆ।
ਮੈਨੂੰ ਨਹੀਂ ਪਤਾ ਤੇਰੇ ਬਟੂਏ 'ਚ ਪੈਸੇ ਹੁੰਦੇ ਆ ਮਾਤਾ,
ਜਿਹੜੇ ਉਹ ਪੈਸੇ ਮੈਂ ਰੱਖੇ ਆ ਨਾ, ਇਹ ਸੌਦਾ ਨਹੀਂ ਦਾਰ ਲੈਂਦਾ ਸੀ, ਉਹਦੇ ਵਾਸਤੇ ਰੱਖੇ ਆ, ਨਾਲੇ ਕਿ ਕਿਸ਼ਤ ਭਰਨੀ ਵਿੱਚ। ਤੈਨੂੰ ਕੀ ਪਤਾ ਮੈਂ ਕਿੱਥੋਂ ਸੌਦਾ ਲਿਆਉਣੀ ਆ, ਕਿਵੇਂ ਚੁੱਲ੍ਹਾ ਚੱਲਦਾ। ਤੂੰ ਤਾਂ ਮੰਗ ਲਿਆ ਇੱਕ ਪੈਸੇ ਹੀ ਪੈਸੇ ਦੇ ਦੇ।
ਮੈਨੂੰ ਨਹੀਂ ਪਤਾ, ਮੈਂ ਤਾਂ ਤੇਰੇ ਪਰਸ 'ਚੋਂ ਲੈ ਕੇ ਜਾਣਾ।
ਪਤਾ ਉਹ ਮੈਂ ਮਸਾਂ ਰੱਖਿਆ, ਉਹ ਮੇਰੇ ਸੌਦੇ ਵਾਲੇ ਪੈਸੇ ਕਮੇਟੀ ਭਰਨੀ ਉਹਨਾਂ ਦੀ।
ਆਪੇ ਕਿਸ਼ਤਾਂ ਕੁਸ਼ਤਾਂ ਭਰਦੀ ਫਰੀ, ਮੇਰਾ ਸਰੀਰ ਟੁੱਟਦਾ, ਮੈਨੂੰ ਨਹੀਂ ਪਤਾ।
ਵੇ ਨਾ ਪੁੱਤ, ਪੁੱਤ ਮੋੜਾ ਆ ਜਾ, ਰਹਿਣ ਦੇ।
ਨਹੀਂ ਆ ਪੈਸੇ, ਮੈਂ ਤਾਂ ਲੈ ਕੇ ਜਾਊਂਗਾ। ਆ ਪਿਆ ਪਰਸ, ਰੱਖੀ ਤਾਂ ਬੈਠੀ ਆ, ਇੰਨੇ ਤਾਂ ਪੈਸੇ ਪਏ ਆ। ਦੱਸ ਵਧੀਆ ਮੇਰੇ ਕੈਪਸੂਲਾਂ ਦੇ ਪੱਤੇ ਜੋਗੇ ਤਾਂ ਬਣ ਗਏ। ਆ ਵਿੱਚ ਪਤਾ ਨਹੀਂ ਕੀ ਦਵਾਈ ਜੀ ਪਾਈ ਬੈਠੀ ਆ। ਆਪੇ ਮੈਂ ਤਾਂ ਸਾਰੇ ਲੈ ਜਾਣਾ। ਲੈ ਨੋਟ ਡਿੱਗ ਪਿਆ, ਦੱਸ।
ਓ ਛੱਡ ਮੇਰੇ ਸਾਲਿਆ, ਕਿਹੜੇ ਕੰਮੀ ਪਿਆ ਯਾਰ। ਉਸਤਾਦ ਆਹ ਸਮਾਨ ਅੱਜ ਕੱਲ ਨਾਲੋਂ ਚੰਗਾ ਹੈ, ਕੱਲ ਦਾ ਗੱਲ ਨਹੀਂ ਪੂਰਾ।
ਅੱਜ ਚੰਗਾ ਲੈ ਕੇ ਆਇਆ।
ਇਹਨੂੰ ਛੱਡ ਤੂੰ, ਉਹ ਦਾਰੂ ਜੀ ਰੱਖ ਪਈ, ਤੂੰ ਆ ਲੈ ਲੈ। ਅੱਜ ਦੋ ਹੀ ਬਣਾਉਂਗਾ ਅੱਜ ਮੈਂ ਇਹਦੀਆਂ।
ਦੋ ਨਹੀਂ, ਤਿੰਨ ਬਣਾ ਲਾ।
ਤੂੰ ਬੱਤੀ ਬਣਾ ਨੋਟ ਦੀ ਤੇ ਜਲਦੀ ਕਰ ਬਣਾ।
ਬੱਤੀ ਦਾ ਬਣ ਗਈ।
ਲੈ ਫਿਰ ਮਾਰ ਪਹਿਲਾਂ।
ਦੋ ਬਣਾਤੀਆਂ ਤੂੰ।
ਇੱਕ ਤੇਰੀ ਇੱਕ ਮੇਰੀ। ਚੱਕ।
ਆਏ ਮੇਰਾ ਸਾਲਾ ਐ ਨਹੀਂ ਖੇਡਦੇ ਹੁੰਦੇ, ਐ ਖੇਡਦੇ। ਹਾਏ ਹਾਏ, ਆਹਾ, ਕੀ ਬਾਤ ਹੈ, ਇਹ ਤਾਂ ਨਜ਼ਾਰੇ ਬੰਦਾ। ਆਹਾ,
ਅੱਜ ਤਾਂ ਗੱਲ ਹੀ ਬਣ ਗਈ। ਚੱਲ ਦੋ ਪੱਤੇ ਤਾਂ ਆਉਣਗੇ ਹੀ, ਦੋ ਤਿੰਨ ਦਿਨ ਤਾਂ ਟੱਪਣਗੇ। ਚੱਲ ਕੋਈ ਨਹੀਂ, ਵੇਣਾ ਕੀ ਬਣਦਾ।
ਇਹ ਮੇਰਾ ਸਾਲਾ ਰਾਣਾ ਨਹੀਂ
ਓਏ ਅਮਲੀਆ, ਕਿੱਧਰ ਚੱਲਿਆ?
ਮਾਰ ਤਾਂ ਬਾਜ ਨੂੰ
ਉਹ ਬਾਈ ਕਿਵੇਂ ਆ?
ਓਏ ਓਰੇ ਆ ਓਰੇ,
ਹੋਰ ਬਾਈ ਠੀਕ ਹੋ?
ਵਧੀਆ।
ਕਿੱਧਰ ਚੱਲਿਆ ਸੀ ਤੂੰ?
ਉਹ ਬਾਈ ਉਹ ਕ- ਕੈਪਸੂਲ ਜੇ ਲੈਣ ਚੱਲਿਆ ਸੀ।
ਓਏ ਅਮਲਿਆ, ਕੈਪਸੂਲ ਲੈਣ ਚੱਲਿਆ ਸੀ।
ਕੀ ਕੈਪਸੂਲ?
ਹਾਂ ਬਾਈ।
ਓਏ ਅਮਲੀਆ, ਕਿਹੜੇ ਨਸ਼ੇ ਤੇ ਪਿਆ ਤੂੰ ਓਏ ਭਰਾਵਾ?
ਹਾਂ ਬਾਈ, ਕੀ ਹੋ ਗਿਆ ਬਾਈ?
ਓਏ ਤੁਸੀਂ ਕੈਪਸੂਲ ਯਾਰ ਸਰਕਾਰੀ ਫ੍ਰੀ ਦੀਆਂ ਚੀਜ਼ਾਂ ਖਾਂਦੇ ਰਹੇ ਹੋ ਸਾਰੀ ਉਮਰ ਮੈਂ।
ਨਹੀਂ ਬਾਈ, ਪੈਸੇ ਦੇ ਕੇ ਲਿਆਉਣਾ ਬਾਈ ਮੈਂ ਤਾਂ, ਮੇਰਾ ਕਿਹੜਾ ਕਾਰਡ ਬਣਿਆ।
ਓਏ ਖਸਮਾ, ਤੂੰ ਖਸਮਾਂ ਨੂੰ ਖਾ, ਤੂੰ ਆ ਲਾ ਲੈ।
ਨਹੀਂ ਬਾਈ, ਇਹ ਤਾਂ ਮਹਿੰਗਾ ਬਹੁਤ ਹੁੰਦਾ ਬਾਈ।
ਓਏ ਚਾਰ ਛਿੱਲੜ ਕੋਈ ਖੋ ਕੇ ਲੈ ਜੂ, ਜੇਬ ਚ ਪਾ, ਬਹਿ ਗੱਡੀ ਚ। ਤੂੰ ਆ ਜਾ, ਆ ਜਾ, ਛੱਡ ਪੈਸੇ ਟੈਨਸ਼ਨ ਲੈ, ਆ ਜਾ।
ਹੈਂ ਬਾਈ, ਗੱਡੀ 'ਚ ਭਾਲੋਗੇ ਬਾਈ?
ਓ ਆ ਮੇਰਾ ਪੁੱਤ ਬਣ ਕੇ ਆ ਜਾ।
ਹਾਏ ਬਾਈ, ਮੈਂ ਬਹਿਨਾ ਬਾਈ, ਆ ਗਿਆ ਬਾਈ।
ਆ ਯਾਰ ਆ ਜਾ,
ਹਾਏ ਬਾਈ।
ਓ ਆ ਜਾ, ਆ ਜਾ, ਆ ਜਾ, ਆ ਜਾ ਸੋਹਣਿਆ, ਆ ਜਾ।
ਹੈਂ ਬਾਈ?
ਓਏ ਲਾਉਣਾ ਤਾਂ ਹੁੰਦਾ ਤੈਨੂੰ ਨਹੀਂ।
ਉਹ ਬਾਈ ਮੈਂ ਉਹ ਦੇਖਿਆ ਜਿਹੜਾ ਪੰਨੀ ਇਹ ਤੇ ਲਾਉਂਦੇ ਹੁੰਦੇ ਆ।
ਓ ਨਹੀਂ ਯਾਰ ਕਮਲਿਆ, ਇਹ ਦੂਜਾ ਸਮਾਨ ਆ ਦੇਖ।
ਹਾਂ ਬਾਈ, ਸਿੱਧਾ ਨੱਕ ਨਾਲ ਬਾਈ।
ਹਾਂ ਚੱਕ ਲੈ ਨਜ਼ਾਰੇ, ਖਸਮਾਂ ਨੂੰ ਖਾ ਤੂੰ
ਮ, ਬਾਈ
ਓ ਤੂੰ ਪੈਸੇ ਜੇਬ ਚ ਬਾਹਲਾ ਸੈੱਟ ਨਾ ਲਈ ਤੂੰ ਇਹਨੂੰ।
ਯਾਰ।
ਪੈਸੇ ਬਾਈ ਮੈਂ ਜੇਬ 'ਚ ਪਾ ਲੈਂਦਾ।
ਇਹ ਬੰਦਾ ਨਾ ਸਿੱਧਾ ਬੰਦਾ, ਭੋਲਾ ਬੰਦਾ, ਇਹਨੂੰ ਨਹੀਂ ਪਤਾ। ਇਹਨੂੰ ਸਾਡੇ ਵਰਗੇ ਯਾਰ ਨਹੀਂ ਮਿਲਨੇ।
ਕਿਵੇਂ ਬਾਈ, ਨੱਕ ਨਾਲ ਖਿੱਚਾਂ ਬਾਈ?
ਹਾਂ ਚੱਕ ਦੇ,
ਉਹ ਧਿਆਨ ਨਾਲ ਖਿੱਚੀ, ਨਸ਼ਾ ਬਹੁਤ ਹੈ ਇਹਦੇ ਚ।
ਬਾਈ ਮ, ਚੱਲ ਬਾਈ ਖਿੱਚ ਲੈਣਾ ਬਾਈ।
ਖਿੱਚ ਦੇ, ਖਿੱਚ ਦੇ। ਓ ਇੰਨਾ ਤਾਂ ਸਮਾਂ ਨਾ ਖਰਾਬ ਕਰਿਆ ਕਰ, ਖਿੱਚ ਦੇ। ਕਿਉਂ ਕੈਪਸੂਲ ਖਾਣੇ ਇਹਨਾਂ ਨੇ,
ਹਾਏ
ਕਿਵੇਂ ਆ ਸਰੂਰ?
ਕੈਪਸੂਲ ਖਾਣੇ।
ਬਾਈ, ਇਹਦਾ ਸਰ ਜੇ 'ਚ ਵੱਜਿਆ ਬਾਈ।
ਓ ਕੋਈ ਨਾ ਕੋਈ ਨਾ, ਸਹਿ ਮਤ ਨਾ ਲਾਲਾ। ਉਹ ਫੜ ਲਾ, ਜਿਆਦੇ ਵੀ ਨਾ ਹੋ ਜੀ
ਓਏ ਇਹ ਸਿਰ ਚ ਨਹੀਂ ਵੱਜਿਆ, ਇਹ ਤੇਰਾ ਰੱਬ ਨਾਲ ਕਨੈਕਸ਼ਨ ਜੁੜ ਗਿਆ। ਹੁਣ ਸਿੱਧੀਆਂ ਵੇਖੀ ਤੈਨੂੰ ਪਰੀਆਂ ਦਿਸਣਗੀਆਂ ਇੱਥੇ ਆ ਕੇ।
ਅੱਛਾ ਬਾਈ,
ਤੂੰ ਅੱਖਾਂ ਅੱਖਾਂ ਬੰਦ ਕਰ ਦੋ ਮਿੰਟ, ਵੇਖੀ ਨਹੀਂ ਜਾ ਰਹੇ ਹੁਣ ਤੈਨੂੰ।
ਇਹਨੂੰ।
ਪੈ ਦੋ ਮਿੰਟ, ਤੂੰ ਵੀ ਪੈ ਨਾ ਤਾਂ ਦੇਖ ਆਪਾਂ ਨਜ਼ਾਰੇ ਲਈਏ ਜਾਂਦੇ।
ਠੀਕ ਠੀਕ ਹੈ, ਐਂ ਕਰਕੇ ਬਾਈ। ਅਹ, ਅਮ, ਅਮ, ਬਾਈ ਆ ਤਾਂ ਸਰੂਰ ਜਿਹਾ ਆਈ ਜਾਂਦਾ ਬਾਈ। ਚੱਲ ਬਾਈ ਠੀਕ ਆ, ਮੈਂ ਚੱਲਦਾ ਬਾਈ।
ਹਾਂ
ਬਾਈ ਮੈਂ ਕੱਲ੍ਹ ਨੂੰ ਆਊਂਗਾ।
ਚੰਗਾ, ਧਿਆਨ ਨਾਲ ਜਾਈ।
ਠੀਕ ਆ ਬਾਈ।
ਧਿਆਨ ਨਾ ਜਾਈ।
ਠੀਕ ਆ ਬਾਈ।
ਸਾਰੇ ਸਮਾਨ ਦੀ ਭੈਣ ਹੀ ਕੱਢਤੀ ਜਮਾਂ, ਫ੍ਰੀ ਲਵਾਤਾ ਸਾਰਾ ਹੀ ਇਹਨੂੰ।
ਉਹ ਕੀ ਹੋ ਗਿਆ ਤੈਨੂੰ? ਕਿਉਂ ਤੇਰਾ ਐਡਾ ਮੋਟਾ ਦਿਮਾਗ ਆ? ਤੈਨੂੰ ਲੱਗਦਾ ਮੈਂ ਫ੍ਰੀ ਵਾਲਾ? ਪੈਸੇ ਨਹੀਂ ਦੇਖੇ ਤੂੰ ਉਹਦੇ ਕੋਲ? ਅੱਜ ਲਾ ਜੂਗਾ, ਕੱਲ ਲਾ ਜੂਗਾ, ਪਰਸੋਂ ਲਾ ਜੂਗਾ, ਐਂਡ ਫੈਂਡ ਜਦੋਂ ਨਸ਼ੇ ਦੀ ਤੋੜ ਲੱਗੀ ਉਦੋਂ ਰੁਪਈਆਂ ਦਾ ਇੰਤਜ਼ਾਮ ਆ ਕੇ ਆਇਆ ਕਰੂ। ਉਦੋਂ ਆਪਾਂ ਨਾ ਕਰਦਿਆ ਕਰਨੀ ਆ। ਉਦੋਂ ਤਾਂ ਘਰ ਦੀਆਂ ਚੀਜ਼ਾਂ, ਪੱਖੇ, ਕੂਲਰ, ਮੋਟਰਾਂ ਸਭ ਕੁਝ ਲਿਆਊਗਾ। ਚੁੱਪ ਕਰਕੇ ਪੈ ਜਾ, ਜਾ ਦਿਮਾਗ ਨਾ ਚਲਾਇਆ ਕਰ, ਨਾੜੀ ਪਾੜ ਜੂ ਦਿਮਾਗ ਦੀ ਤੇਰੇ ਦੀ। ਸੌਂ ਜਾ।
ਤੇ ਸਰੀਰ ਜਾਂ ਬਾਹਲਾ ਟੁੱਟੀ ਜਾਂਦਾ। ਚੱਲ ਬਾਈ ਨੂੰ ਫੋਨ ਕਰਦਾ। ਹੈਲੋ ਬਾਈ, ਕਿੱਥੇ ਆ?
ਉਹ ਇੱਥੇ ਹੀ ਆ, ਪਿੰਡ 'ਚ ਹੀ ਆ। ਕਿਵੇਂ ਸੀ?
ਬਾਈ ਸਮਾਨ ਜਿਹਾ ਲਾਉਣਾ ਸੀ, ਚਿੱਤ ਜਾਂ ਬਾਹਲਾ ਔਖਾ ਹੋਈ ਜਾਂਦਾ। ਇੱਥੇ ਬਾਈ ਛੱਪੜ ਤੇ ਖੜਾ ਸੀ ਮੈਂ, ਬਾਈ ਬਣ ਕੇ ਛੇਤੀ ਆ ਜਾਓ।
ਉਹ ਕੋਈ ਨਹੀਂ ਕੋਈ ਨਹੀਂ ਬੁੱਗੇ, ਨਹੀਂ ਟੁੱਟਦਾ ਤੇਰਾ ਸਰੀਰ। ਕੋਈ ਨਹੀਂ, ਆ ਕੇ ਜੋੜਦੇ ਤੇਰਾ ਸਰੀਰ ਹੀ ਜੋੜਦੇ ਆ ਕੇ ਪਹਿਲਾਂ। ਆ ਗਏ, ਆ ਗਿਆ, ਫੋਨ ਕੱਟ, ਆ ਗਿਆ ਬਸ। ਹਿਸਾਬ ਚ ਮੈਂ ਕਿਹਾ ਸੀ ਨਾ
ਕਿੱਥੇ ਰਹਿ ਗਏ?
ਅੱਛਾ, ਆ ਗਿਆ ਸਾਹਿਬ ਚ।
ਮੇਰੇ ਹਿਸਾਬ ਚ ਆ ਲਾਈ ਜਾਂਦਾ ਫੋਨ।
ਆ ਗਏ।
ਉਹ ਖੜਾ, ਉਹ ਖੜਾ।
ਅੱਜ ਤਾਂ ਬਾਹਲਾ ਹੀ ਸਰੀਰ ਟੁੱਟੀ ਜਾਂਦਾ।
ਖੜ ਜਾ, ਖੜ ਜਾ, ਖੜ ਜਾ, ਸ਼ਾਂਤ ਰਹਿ।
ਓਹੋ, ਕਿਆ ਬਾਤ ਆ।
ਉਹ ਹਾਂ, ਕਿਵੇਂ ਆ?
ਬਾਈ ਕਿਵੇਂ ਹੋ? ਠੀਕ ਆ ਬਾਈ, ਆ ਇੱਥੇ ਲਾ ਲਓ ਬਾਈ ਗੱਡੀ,
ਉਹ ਤੂੰ ਆ ਜਾ, ਗੱਡੀਆਂ ਲਾਉਣ ਦਾ ਟਾਈਮ ਕਿੱਥੇ।
ਓਏ ਆ ਜਾ, ਆ ਜਾ, ਗੱਡੀ 'ਚ ਹੀ ਬਹਿ ਜਾ।
ਬਹਿ ਤੂੰ, ਆ ਜਾ, ਆ ਜਾ।
ਅੰਦਰ ਹੀ ਆ ਜਾ ਬਾਈ।
ਕੱਢ ਸਿਰਾ ਸਮਾਨ ਲਿਆ।
ਚਲ ਅੰਦਰ ਬਹਿ ਜਾਨਾ ਬਾਈ।
ਹੋਰ ਸਮਾਨ ਸੈੱਟ ਸੀ ਕੱਲ?
ਹਾਂ ਬਾਈ, ਕੱਲ ਦਾ ਬਾਹਲਾ ਵਧੀਆ ਰਿਹਾ ਬਾਈ।
ਲੈ
ਕੱਲ ਦਾ ਬਾਈ ਨਜ਼ਾਰਾ ਆ ਗਿਆ ਬਾਈ ਕੱਲ ਦਾ।
ਓਏ ਲਿਆ ਆਪਣਾ।
ਫੋਨ ਚੱਕ, ਫੋਨ। ਪੇਪਰ ਚ ਲਾਈਏ ਅੱਜ।
ਨਹੀਂ, ਦੂ- ਦੂਜੇ ਲਵਾ ਇਹਨੂੰ ਅੱਜ ਆਪਣਾ ਵਾਈਟ ਕੱਢ।
ਕਿਹੜਾ? ਉਹ ਤਾਂ ਯਾਰ ਆ ਪਿਆ।
ਲੈ ਲੈ ਨਾਥਾ, ਆ ਮੇਰਾ ਸੋਹਣਾ।
ਪਹਿਲਾਂ ਤੁਸੀਂ ਲਾ ਲਓ ਬਾਈ, ਕੋਈ ਨੀ।
ਓਏ ਵਾਧੂ ਆਪਣਾ।
ਓਏ ਅਸੀਂ ਤਾਂ ਵਾਧੂ ਲਾਈ ਬੈਠੇ ਆ ਪਹਿਲਾਂ ਹੀ।
ਲੈ ਇਹਨੂੰ ਦੇ
ਅੱਛਾ ਬਾਈ,
ਹਾਂ, ਸਾਡੀ ਤਾਂ ਲੋਰਾਂ ਤੇ ਆ।
ਆਪਣਾ ਨੋਟ ਦੇ, ਨੋਟ ਦੇ।
ਮੇਰੇ ਕੋਲੇ ਹੈਗਾ ਬਾਈ, ਉਹਦੇ ਨਾਲ ਕਰ ਲੈਣਾ।
ਉਹ ਲਾ ਲਾ ਨਾਥਾ, ਸਮਾਨ ਤਾਂ ਆਪਣੇ ਕੋਲ ਹੋਰ ਵੀ ਹੁੰਦਾ। ਅੱਜ ਤਾਂ ਤੂੰ ਕਦੇ ਪੰਨੀ ਤੇ ਨਹੀਂ ਲਾਇਆ।
ਸਿਰ 'ਚ ਵੱਜਿਆ ਬਾਈ ਜਾ ਕੇ।
ਕੋਈ ਨਾ ਕੋਈ ਨਾ, ਪਰੀਆਂ ਆਉਣਗੀਆਂ, ਆਉਣ ਵਾਲੀਆਂ ਹੀ ਆ ਪਰੀਆਂ, ਉੱਤੋਂ ਆਉਣ ਵਾਲੀਆਂ ਹੀ ਆ।
ਕੋਈ ਨਾ ਕੋਈ ਨਾ, ਕੇਰਾਂ ਦਾ।
ਆ ਬਾਈ, ਉਹ ਤੁਸੀਂ ਵੀ ਲਾ ਲਓ ਬਾਈ। ਆ ਲੈ ਬਾਈ ਫੋਨ।
ਇਹ ਠੀਕ ਹੈ ਨਾਥ, ਚੱਲ ਮੇਰਾ ਪੁੱਤ ਜਾ, ਮੈਂ ਵੀ ਨਾ ਕੰਮ ਚੋਂ ਆਇਆ ਸਿੱਧਾ, ਤੇ ਕੋਈ ਨੀ ਫਿਰ ਮਿਲਦੇ ਆ।
ਅੱਛਾ ਬਾਈ, ਠੀਕ ਆ ਬਾਈ।
ਚੰਗਾ, ਧਿਆਨ ਨਾਲ ਜਾਈਂ।
ਹਾਂ ਬਾਈ, ਧੰਨਵਾਦ ਬਾਈ।
ਫੇਰ ਕੋਈ ਤਾਂ ਨੀ ਨਾਲ ਲਈ ਫਿਰਦਾ।
ਨਹੀਂ ਬਾਈ,
ਚੰਗਾ ਫਿਰ ਮਿਲਦੇ ਆ ਫਿਰ, ਕੋਈ ਨੀ ਫੋਨ ਲਾ ਦੀ ਕੋਈ ਲੋੜ ਹੋਈ ਤਾਂ।
ਠੀਕ ਆ ਬਾਈ, ਠੀਕ ਆ ਬਾਈ, ਧੰਨਵਾਦ ਬਾਈ।
ਚੰਗਾ ਚੰਗਾ, ਜਾਂਦਾ ਰਹਿ।